A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਇਸ ਵੇਲੇ ਅਸੀਂ ਦੁਰਗਾ ਸ਼ਿਵ ਸ਼ਕਤੀ ਮੰਦਿਰ ਦੇ ਵਿੱਚ ਖੜ੍ਹੇ ਹਾਂ, ਜਿੱਥੇ ਇੱਕ ਵੀਰ ਜੀ ਜੋ ਇੱਕ ਮਹੀਨੇ ਤੋਂ ਪੈਦਲ ਯਾਤਰਾ ਨੰਗੇ ਪੈਰ ਕਰਕੇ ਆਏ ਨੇ, ਇਹ ਕਈ ਦੇਵੀਆਂ ਦੇ ਧਾਰਮਿਕ ਸਥਾਨਾਂ 'ਤੇ ਜਾ ਕੇ ਆਏ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਕਿੱਥੇ ਕਿੱਥੇ ਗਏ ਸੀ ਅਤੇ ਕਦੋਂ ਗਏ ਸੀ। ਹਾਂਜੀ ਵੀਰ, ਜੈ ਮਾਤਾ ਦੀ।
ਜੈ ਮਾਤਾ ਦੀ।
ਜੀ, ਕੀ ਨਾਮ ਹੈ ਜੀ ਆਪਣਾ?
ਰਾਮ ਸਿੰਘ ਜੀ।
ਜੀ, ਤੁਸੀਂ ਯਾਤਰਾ ਕਰਕੇ ਆਏ ਹੋ, ਪੈਦਲ ਗਏ ਸੀਗੇ?
ਹਾਂਜੀ ਹਾਂਜੀ, ਪੈਦਲ ਗਿਆ ਸੀਗਾ ਜੀ।
ਜੀ, ਕਦੋਂ ਗਏ ਸੀ?
ਮੈਂ ਅੱਜ ਦੀ ਡੇਟ ਨੂੰ ਤੁਰਿਆ ਸੀ, 28 ਤਰੀਕ ਨੂੰ ਤੁਰਿਆ ਸੀਗਾ ਜੀ, ਪਿਛਲੇ ਮਹੀਨੇ ਜੀ।
ਜੀ, ਕਿੱਥੇ ਗਏ ਫਿਰ?
ਮੈਂ ਜੀ ਪਹਿਲਾਂ ਯਾਤਰਾ ਪਹਿਲੇ ਦਿਨ ਗਿਆ ਸੀ ਮੈਂ ਮਾਤਾ ਮਨਸਾ ਦੇਵੀ ਚੰਡੀਗੜ੍ਹ ਜੀ।
ਜੀ।
ਚੰਡੀਗੜ੍ਹ ਤੋਂ ਫਿਰ ਸਿੱਧਾ ਵੈਸ਼ਨੋ ਦੇਵੀ ਗਿਆ ਸੀ, 11-12 ਦਿਨ 'ਚ ਵੈਸ਼ਨੋ ਦੇਵੀ ਪਹੁੰਚਿਆ ਸੀ ਮੈਂ ਜੀ।
ਅੱਛਾ ਜੀ।
ਫਿਰ ਵੈਸ਼ਨੋ ਦੇਵੀ ਤੋਂ ਜੀ 100 ਕਿਲੋਮੀਟਰ ਪਿੱਛੇ ਆ ਕੇ ਪਠਾਨਕੋਟ ਤੋਂ ਫਿਰ ਹਿਮਾਚਲ 'ਚ ਰਸਤਾ ਪੜਦਾ।
ਹਾਂਜੀ।
ਫਿਰ ਉਧਰੋਂ ਮਾਤਾ ਚਮੁੰਡਾ ਜੀ, ਮਾਤਾ ਚਮੁੰਡਾ ਤੋਂ ਫਿਰ ਮਾਤਾ ਕਾਂਗੜਾ, ਫਿਰ ਬੰਗਲਾ ਮੁਖੀ, ਫਿਰ ਜਵਾਲਾ ਜੀ, ਚਿੰਤਪੁਰਨੀ, ਫਿਰ ਨੈਣਾ ਦੇਵੀ ਤੋਂ ਜੀ ਵਾਪਸ।
ਅੱਛਾ ਜੀ। ਹਾਂਜੀ। ਜੀ, ਕਿੰਨੇ ਕੁ ਦਿਨ ਲੱਗ ਗਏ?
ਹਾਂਜੀ। 30 ਦਿਨ ਲੱਗ ਗਏ ਜੀ, ਅੱਜ 31ਵਾਂ ਦਿਨ ਹੈ ਜੀ।
ਜੀ, ਅੱਜ 31ਵਾਂ ਦਿਨ ਹੈ।
31, ਹਾਂ, 31 ਦਿਨ ਹੋਏ।
ਅਤੇ ਹੁਣ ਤੁਸੀਂ ਸਿੱਧਾ ਕਿੱਥੇ ਆ ਰਹੇ ਹੋ?
ਹੁਣ ਮਾਂ ਨੈਣਾ ਦੇਵੀ ਤੋਂ ਆ ਰਿਹਾ ਜੀ। ਹਾਂਜੀ।
ਹਾਂਜੀ, ਅਤੇ ਹੁਣ ਪਹੁੰਚੇ ਕਿੱਥੇ ਆ ਸਿੱਧਾ ਹੀ ਆ ਕੇ?
ਹੁਣ ਆਪਣਾ ਕੁਰਾਲੀ ਜੀ।
ਕੁਰਾਲੀ ਕਿੱਥੇ ਪਹੁੰਚੇ ਤੁਸੀਂ?
ਕੁਰਾਲੀ ਦੁਰਗਾ ਮੰਦਿਰ ਸ਼੍ਰੀ ਦੁਰਗਾ।
ਦੁਰਗਾ ਮੰਦਿਰ।
ਹਾਂਜੀ, ਸ਼ਿਵ ਸ਼ਕਤੀ ਦੁਰਗਾ ਮੰਦਿਰ ਜੀ।
ਜੀ, ਸਿੱਧਾ ਹੁਣ ਮੰਦਿਰ ਦੇ ਵਿੱਚ ਆਸ਼ੀਰਵਾਦ ਲਿਆ ਮਾਤਾ ਦਾ।
ਹਾਂਜੀ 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 ਹਾਂਜੀ, ਆਸ਼ੀਰਵਾਦ ਲਿਆ ਜੀ ਮਾਤਾ ਦਾ। ਹਾਂਜੀ
ਜੀ, ਸੋ ਤੁਸੀਂ ਘਰੋਂ ਮਤਲਬ ਕਿ ਫੋਨ ਫਾਨ ਕੋਈ ਆਉਂਦੇ ਰਹੇ ਤੁਹਾਨੂੰ?
ਹਾਂਜੀ ਹਾਂਜੀ, ਫੋਨ ਆਉਂਦੇ ਰਹੇ ਜੀ, ਮੈਂ ਵੀ ਕਰਦਾ ਰਿਹਾ ਫੋਨ। ਹਾਂਜੀ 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 ਹਾਂਜੀ।
ਜੀ, ਅਤੇ ਪਿੱਛੇ ਟੈਨਸ਼ਨ ਵੀ ਕਾਫੀ ਹੋਈ ਹੋਣੀ ਆ
ਨਹੀਂ, ਟੈਨਸ਼ਨ ਮੈਨੂੰ ਤਾਂ ਵੈਸੇ ਕੋਈ ਨਹੀਂ ਸੀ, ਪਿੱਛੇ ਘਰਦਿਆਂ ਨੂੰ ਟੈਨਸ਼ਨ ਸੀਗੀ, ਮੈਨੂੰ ਤਾਂ ਮੇਰੇ ਨਾਲ ਤਾਂ ਹੈਗੀ ਸੀ ਮਾਤਾ ਜੀ।
ਘਰਦਿਆਂ ਨੂੰ।
ਹਾਂ, ਮਹਾਂਮਾਈ ਹੈਗੀ ਸੀ ਨਾਲ ਹੀ, ਉਹੀ ਲੈ ਕੇ ਗਈ ਸੀ।
ਤੁਹਾਡੇ ਨਾਲ ਕੌਣ? ਅੱਛਾ ਜੀ,
ਹਾਂਜੀ ਹਾਂਜੀ।
ਠੀਕ ਹੈ ਜੀ। ਅਤੇ ਕੱਪੜਾ ਲੀੜਾ ਤੁਸੀਂ ਨਾਲ ਲੈ ਗਏ ਸੀ?
ਕੱਪੜਾ ਜਿਹੜਾ ਨਾਲ ਲੈ ਕੇ ਗਿਆ ਸੀ, ਬੈਗ ਮੇਰੇ ਕੋਲ ਸੀ। ਹਾਂਜੀ, ਜਿਹੜੀ ਚੀਜ਼ ਲੋੜ ਸੀ ਮੈਂ ਨਾਲ ਲੈ ਕੇ ਗਿਆ ਸੀ।
ਜੀ।
ਹਾਂਜੀ।
ਹਾਂਜੀ, ਅਤੇ ਰਸਤੇ ਦੇ ਵਿੱਚ ਲੰਗਰ ਬਹੁਤ ਚੱਲਦੇ ਹੋਣੇ ਆ।
ਲੰਗਰ ਚੱਲਦੇ ਜੀ ਉੱਧਰ ਆਪਣਾ, ਇੱਧਰ ਆਪਣਾ ਜੰਮੂ ਕੰਨੀ ਆਪਣਾ ਅਮਰਨਾਥ ਜੀ ਦੇ ਲੰਗਰ ਸੀਗੇ।
ਜੀ।
ਉਸ ਤੋਂ ਬਾਅਦ ਫਿਰ ਉੱਧਰ ਹਿਮਾਚਲ ਜਾਣ 'ਚ, ਹੁਣ ਇੱਧਰ ਨੈਣਾ ਦੇਵੀ ਦੇ ਆ ਗਏ ਸੀ, ਇੱਧਰ ਹੀ ਲੰਗਰ ਜੀ।
ਜੀ।
ਹਾਂਜੀ। ਬਾਕੀ ਦਿੱਕਤ ਕੋਈ ਨਹੀਂ ਆਈ, ਜਿੱਥੇ ਵੀ ਸਟੇਅ ਕੀਤੀ ਹੈ ਪੂਰੀ ਐਨ ਵਧੀਆ ਆਪਾਂ ਨੂੰ ਮਿਲੀ ਹੈ।
ਅੱਛਾ ਜੀ।
ਹਾਂਜੀ ਹਾਂਜੀ, ਮਾਤਾ ਦੀ ਕਿਰਪਾ ਪੂਰੀ ਰਹੀ ਹੈ ਜੀ।
ਹਾਂਜੀ, ਇਹ ਪਹਿਲੀ ਵਾਰ ਕੀਤੀ ਹੈ ਯਾਤਰਾ ਤੁਸੀਂ ਜਾਂ ਪਹਿਲਾਂ ਵੀ ਕਰੀ?
ਨਹੀਂ, ਪਹਿਲਾਂ ਮੈਂ 2016 'ਚ ਵੀ ਗਿਆ ਸੀ ਉਦੋਂ, ਉਹ ਵੀ ਐਵੇਂ ਸਾਰੀਆਂ ਮਾਤਾ ਦੇ ਗਿਆ ਸੀ।
ਅੱਛਾ ਜੀ।
ਹਾਂਜੀ, ਵੈਸੇ ਮੇਰੀ 21ਵੀਂ ਯਾਤਰਾ ਇਹ।
ਅੱਛਾ ਜੀ।
ਹਾਂਜੀ, 2016 ਤੋਂ ਬਾਅਦ 9 ਸਾਲਾਂ ਵਿੱਚ ਗੈਪ ਪੈ ਗਿਆ, ਹੁਣ 21ਵੀਂ ਯਾਤਰਾ ਹੈ। ਅਸੀਂ ਨੈਣਾ ਦੇਵੀ ਹਰ ਸਾਲ ਜਾਂਦੇ ਰਹਿੰਦੇ ਜੀ ਪੈਦਲ ਹੀ।
ਪੈਦਲ ਹੀ 21 ਵਾਰ ਤੁਸੀਂ ਮਤਲਬ ਕਿ ਜਾ ਆਏ।
ਹਾਂਜੀ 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 ਹਾਂਜੀ, 21ਵੀਂ, ਹਾਂਜੀ ਹਾਂਜੀ, 21 ਵਾਰ ਹੈ ਜੀ। ਦੋ
ਕਿਵੇਂ ਲੱਗਦਾ ਯਾਤਰਾ ਕਰਕੇ ਤੁਹਾਨੂੰ?
ਵਧੀਆ ਲੱਗਦਾ ਜੀ, ਮਾਤਾ ਦਾ, ਮਾਤਾ ਬੁਲਾਉਂਦੀ ਹੈ ਪਿਆਰ ਨਾਲ।
ਕਿਰਪਾ ਮਾਤਾ ਦੀ ਪੂਰੀ।
ਹਾਂਜੀ ਹਾਂਜੀ, ਮਾਤਾ ਦੀ ਕਿਰਪਾ। ਹਾਂਜੀ ਹਾਂਜੀ।
ਜੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਹਾਂਜੀ, ਘਰ ਦੇ ਤੁਹਾਡੇ ਯਾਤਰਾ ਕਰਕੇ ਆਏ ਆ ਤੇ ਪਿੱਛੋਂ ਤੁਸੀਂ ਮਤਲਬ ਕਿ ਕਿਸ ਤਰ੍ਹਾਂ ਰਹੇ, ਕਿੰਨੀ ਕੁ ਤੁਹਾਨੂੰ ਕੋਈ ਮਾੜੀ ਮੋਟੀ ਟੈਨਸ਼ਨ ਵੀ ਹੁੰਦੀ ਹੋਣੀ ਆ?
ਟੈਨਸ਼ਨ ਤਾਂ ਹੁੰਦੀ ਹੈ ਜੀ।
ਹਾਂਜੀ।
ਹਾਂਜੀ, ਵੀ ਜਦ ਤੱਕ ਫੋਨ ਨਹੀਂ ਆਉਂਦਾ ਇਹਨਾਂ ਦਾ ਫਿਰ ਜਾਂ ਫੋਨ ਆ ਜਾਂਦਾ ਫਿਰ।
ਜੀ। ਪਰ ਮਾਤਾ ਦਾ ਆਸ਼ੀਰਵਾਦ ਤਾਂ ਹੈਗਾ ਨਾ?
ਹਾਂਜੀ ਹਾਂ।
ਹਾਂਜੀ, ਤੇ ਪਹਿਲਾਂ ਵੀ ਜਾਂਦੇ ਰਹਿੰਦੇ ਨੇ ਕਹਿੰਦੇ?
ਹਾਂਜੀ।
ਜੀ, ਤੁਹਾਨੂੰ ਕਿਵੇਂ ਲੱਗਦਾ ਹੈ?
ਵਧੀਆ ਲੱਗਦਾ ਜੀ।
ਵਧੀਆ ਲੱਗਦਾ ਜੀ।
ਹਾਂਜੀ।
2 ਸਾਲ ਇਹ ਵੀ ਮੇਰੇ ਨਾਲ ਗਈ ਹੈ ਜੀ ਪੈਦਲ।
ਅੱਛਾ ਜੀ।
2 ਸਾਲ ਇਹ ਵੀ ਪਟਿਆਲੇ ਤੋਂ ਮੇਰੇ ਨਾਲ ਨੈਣਾ ਦੇਵੀ ਪੈਦਲ ਗਈ ਹੈ।
ਅੱਛਾ ਜੀ, ਠੀਕ ਹੈ ਜੀ।
2 ਸਾਲ ਇਹ ਵੀ ਗਈ ਹੈ ਪਿੱਛੇ।
ਕੀ ਨਾਮ ਹੈ ਤੁਹਾਡਾ?
ਅੰਸ਼ਪ੍ਰੀਤ ਸਿੰਘ।
ਓਕੇ, ਸੋ ਪਾਪਾ ਯਾਤਰਾ ਕਰਕੇ ਆਏ ਆ ਹਨਾ?
ਹਾਂਜੀ।
ਕਿਵੇਂ ਲੱਗਦਾ ਤੁਹਾਨੂੰ?
ਵਧੀਆ।
ਵਧੀਆ ਲੱਗਦਾ। ਤੁਸੀਂ ਵੀ ਕਦੇ ਗਏ ਯਾਤਰਾ ਤੇ?
ਨਾ ਜੀ।
ਨਹੀਂ ਗਏ। ਗੱਡੀ 'ਚ ਗਏ ਹੋਣੇ ਆ?
ਗੱਡੀ 'ਚ ਗਿਆ ਜੀ।
ਗੱਡੀ 'ਚ ਗਏ। ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ ਸਰ, ਜੈ ਮਾਤਾ।
ਕੀ ਕਹੋਗੇ ਇਹ ਯਾਤਰਾ ਦੇ ਬਾਰੇ ਜੋ ਯਾਤਰਾ ਕਰਕੇ ਆਏ
ਦੇਖੋ ਭਾਜੀ, ਸਾਡੇ ਮਾਤਾ ਦੇ ਸਾਰੀ ਦੇਵੀਆਂ ਦੇ ਘੁੰਮ ਕੇ ਆਏ ਆ ਜੀ, ਯਾਤਰਾ ਕਰਕੇ ਆਏ, ਪੈਦਲ ਯਾਤਰਾ ਕਰਕੇ ਆਏ ਆ। ਸਭ ਨਾਲੋਂ ਵੱਡੀ ਗੱਲ ਇਹ ਹੈ, ਅਸੀਂ ਦੇਖੋ ਜੀ ਘਰੋਂ ਉੱਠ ਕੇ ਇੱਥੇ ਮੰਦਰ ਤੱਕ ਨਹੀਂ ਆ ਸਕਦੇ।
ਜੀ।
ਇਹਨਾਂ ਦਾ ਦੇਖੋ ਜੀ ਕਿੱਡੀ ਮਹਾਨ ਕਿਰਪਾ ਮਹਾਮਾਈ ਦੀ, ਸਾਰੀਆਂ ਦੇਵੀਆਂ ਦੇ ਘੁੰਮ ਕੇ ਆਏ ਜੀ। ਇਹ ਇੱਕ ਬਹੁਤ ਵੱਡੀ ਸ਼ਕਤੀ ਉਹ ਲਾ ਲਓ ਇਹਨਾਂ ਦੇ ਸਿਰ 'ਤੇ ਅਪਾਰ ਕਿਰਪਾ ਮਹਾਮਾਈ ਦੀ, ਸਾਕਸ਼ਾਤ ਇਹਨਾਂ ਦੇ ਨਾਲ ਰਹਿੰਦੇ ਹੋਵੇ ਜਿਵੇਂ ਮਾਤਾ ਜੀ, ਐਵੇਂ ਇਹਨਾਂ ਦੇ ਨਾਲ ਮਤਲਬ ਹਰ ਟਾਈਮ ਇਹਨਾਂ ਦਾ ਉਹ ਹੈ ਜੀ ਪਰਿਵਾਰ ਹੈ ਜੀ ਮਾਤਾ ਦਾ।
ਜੀ।
ਬਹੁਤ ਕਿਰਪਾ ਜੀ ਪਰਮਾਤਮਾ ਦੀ।
ਬਿਲਕੁਲ ਜੀ। ਜੀ।
ਬਹੁਤ ਮਾਤਾ ਨੇ ਸਾਥ ਦਿੱਤਾ ਜੀ ਇਹਨਾਂ ਦਾ।
ਜੀ।
ਬੱਚੇ ਵੀ ਬੜੇ ਹੋ ਗਏ, ਬਹੁਤ ਇਹਨਾਂ ਨੇ ਠੋਕਰਾਂ ਖਾਧੀਆਂ ਪਹਿਲਾਂ, ਮਾਤਾ ਦਾ ਇੰਨਾ ਸਹਾਰਾ ਰਿਹਾ ਵੀ ਹੁਣ ਤੱਕ ਮਹਾਮਾਈ ਦੇ ਇਹਨਾਂ ਦੇ ਨਾਲ ਅੰਗ ਸੰਗ ਸਹਾਈ ਹੈ ਜੀ, ਅਸੀਂ ਤਾਂ ਐਂ ਦੇਖਦੇ ਹਾਂ ਜੀ।
ਅੱਛਾ ਜੀ। ਜੀ।
ਹਾਂਜੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ।
ਓਕੇ, ਸੋ ਪਾਪਾ ਯਾਤਰਾ ਤੇ ਗਏ ਸੀਗੇ, ਤੁਹਾਨੂੰ ਕਿਵੇਂ ਲੱਗਦਾ ਕਿ ਇਹੋ ਜਿਹੀਆਂ ਯਾਤਰਾ ਬਾਰੇ?
ਬਹੁਤ ਵਧੀਆ ਲੱਗਦਾ ਜੀ, ਅਸੀਂ ਤਾਂ ਸੋਚ ਵੀ ਨਹੀਂ ਸਕਦੇ ਕਦੀ ਹੈ ਨਾ ਵੀ ਆਪਣੇ ਚਲੋ ਪੇਰੈਂਟਸ ਹੈਗੇ ਨੇ ਹੈ ਨਾ, ਵਧੀਆ ਲੱਗਦਾ।
ਹਾਂ,
ਠੀਕ ਹੈ, ਸਾਰੇ ਊਂ ਵੀ ਕਹਿੰਦੇ ਨੇ ਰਿਸ਼ਤੇਦਾਰ ਵਗੈਰਾ ਸਾਰੇ ਵਧੀਆ ਕਹਿੰਦੇ ਨੇ ਵੀ ਹਾਂਜੀ ਚਲੋ ਕੋਈ ਵੈਸੇ ਕੋਈ ਓ ਕੋਈ ਹੁੰਦਾ ਜਿਹੜਾ ਜਾ ਸਕਦਾ ਐਵੇਂ, ਤੁਹਾਨੂੰ ਵੀ ਪਤਾ।
ਬਿਲਕੁਲ ਬਿਲਕੁਲ।
ਹਾਂਜੀ।
ਪੈਦਲ ਜਾਣਾ, ਨੰਗੇ ਪੈਰ ਜਾਣਾ ਹਨਾ, ਬਹੁਤ ਮੁਸ਼ਕਿਲ ਹੈ, ਇੱਕ ਮਹੀਨਾ ਘਰ ਤੋਂ ਵੀ ਦੂਰ ਰਹਿਣਾ।
ਇੱਕ ਮਹੀਨਾ ਦੂਰ ਰਹਿਣਾ ਘਰ ਤੋਂ, ਉਹ ਵੀ ਬਹੁਤ ਹਾਂਜੀ, ਟੈਨਸ਼ਨਾਂ ਹੁੰਦੀਆਂ ਸਾਰੀਆਂ।
ਹਾਂ, ਤੁਸੀਂ ਵੀ ਕਦੇ ਗਏ ਯਾਤਰਾ ਤੇ?
ਨਹੀਂ, ਮੈਂ ਛੋਟਾ ਜਿਹਾ ਹੁੰਦਾ ਸੀਗਾ, ਬਹੁਤ ਛੋਟਾ ਹੁੰਦਾ ਸੀ ਉਦੋਂ ਗਏ ਸੀਗੇ, ਜਾਂ ਮੰਮਾ ਨਾਲ, ਜਾਂ ਮੰਮਾ
ਅੱਛਾ ਜੀ, ਓਕੇ।
ਛੋਟਾ ਸੀਗਾ ਇੱਕ ਵਾਰੀ ਅਸੀਂ ਲੈ ਗਏ ਸੀਗੇ।
ਉਦੋਂ।
ਅੱਛਾ ਜੀ, ਛੋਟੇ ਨੂੰ ਪੈਦਲ ਲੈ, ਅੱਛਾ ਗੋਦੀ ਚੱਕ ਕੇ ਲੈ ਗਏ ਸੀਗੇ।
ਇਹ ਜਦੋਂ ਛੋਟਾ ਹੁੰਦਾ ਸੀ ਗੋਦੀ ਸੀਗਾ। ਹਾਂਜੀ ਹਾਂਜੀ ਹਾਂ।
ਹਾਂਜੀ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ।
ਤੇ ਹਾਂਜੀ, ਸੋ ਕੀ ਕਹੋਗੇ ਵੀ ਇੱਦਾਂ ਦੀ ਯਾਤਰਾ ਜਿਹੜੀ ਕਰਨੀ ਚਾਹੀਦੀ ਆ?
ਹਾਂਜੀ, ਕਰਨੀ ਚਾਹੀਦੀ ਹੈ, ਮਹਾਂਮਾਈ ਦਾ ਹੱਥ ਤਾਂ ਹੀ ਰਹਿੰਦਾ। ਹੁਣ ਨਰਾਤੇ ਚੱਲ ਰਹੇ ਆ ਜਿਵੇਂ, ਠੀਕ ਹੈ, ਇਹਨਾਂ ਨੇ ਐਵੇਂ ਸੋਚਿਆ ਸੀ ਵੀ ਨਰਾਤਿਆਂ ਦੇ ਵਿੱਚ ਨੈਣਾ ਦੇਵੀ ਮੁੜ ਕੇ ਆਉਣਾ, ਪੂਰਾ ਕਹਿਣ ਖਿੱਚ ਕੇ ਵਧੀਆ ਆ ਗਏ। ਹਾਂਜੀ।
ਤੇ ਅੱਜ ਆਉਂਦੇ ਹੀ ਇਹਨਾਂ ਨੇ ਮਤਲਬ ਕਿ ਮਾਤਾ ਦਾ ਆਸ਼ੀਰਵਾਦ ਮੰਦਿਰ ਦੇ ਵਿੱਚ ਆ ਕੇ ਲਿਆ।
ਹਾਂਜੀ ਹਾਂਜੀ, ਇਹ ਪਹਿਲਾਂ ਉਰੀ ਆਏ ਨੇ ਜੀ, ਬਸ ਹੁਣ ਘਰ ਜਾਣਗੇ ਇੱਧਰੋਂ।
ਜੀ, ਠੀਕ ਹੈ।
ਹਾਂਜੀ।
ਜੈ ਮਾਤਾ ਦੀ।
ਜੈ ਮਾਤਾ ਦੀ।